ਕੀ ਹਾਲ ਆ ਦੋਸਤੋ? ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੀ ਕਹਾਣੀ ਤੇ ਉਮੀਦ ਆ ਤੁਹਾਨੂੰ ਬਹੁਤ ਪਸੰਦ ਆਊਗੀ। ਕੋਮਲ ਇੱਕੀ ਸਾਲ ਦੀ ਸੀ, ਬਹੁਤ ਹੀ ਸੋਹਣੀ ਤੇ ਪਿਆਰੀ ਸੀ। ਕੋਮਲ ਸੁਪਨੇ ਵੱਡੇ, ਦਿਲ ਨਰਮ, ਪਰ ਹਾਲਾਤ ਕਠੋਰ। ਦੋ ਕੋਠਿਆਂ ਵਾਲਾ ਟੁੱਟਿਆ ਜਿਹਾ ਘਰ ਸੀ। ਮਾਂ ਦੀ ਚੁੱਪ, ਪਿਓ ਦੀ ਖੰਘ ਨਾਲ ਭਰੀ ਸਾਂਝੀ ਰਾਤਾਂ ਤੇ ਗਰੀਬੀ ਦੀਆਂ ਸਿੱਕੀਆਂ ਰੋਟੀਆਂ। ਇਹ ਉਮੀਦ ਇਹ ਉਸ ਦੀ ਰੋਜ਼ਮੱਰਾ ਦੀ ਹਕੀਕਤ ਸੀ। ਪਿਓ ਭੀਮ ਸਿੰਘ ਲੰਮੇ ਸਮੇਂ ਤੋਂ ਬਿਮਾਰੀ ਦਾ ਸ਼ਿਕਾਰ ਸੀ। ਖੰਘ ਉਸ ਦੇ ਸਰੀਰ ਦਾ ਹਿੱਸਾ ਬਣ ਚੁੱਕੀ ਸੀ ਅਤੇ ਦਵਾਈਆਂ ਘਰ ਦੇ ਖਰਚੇ ਦੇ ਬਰਾਬਰ ਭਾਰੀ। ਮਾਂ ਗੁਰਮੀਤ ਕੌਰ ਦੇ ਚਿਹਰੇ 'ਤੇ ਹਮੇਸ਼ਾ ਇੱਕੋ ਹੀ ਲਕੀਰਾਂ, ਚਿੰਤਾ, ਹੌਸਲਾ ਅਤੇ ਹਾਰ ਦਾ ਮਿਲਿਆ ਜੁਲਿਆ ਨਿਸ਼ਾਨ। ਪਿਛਲੀ ਰਾਤ ਵੀ ਭੀਮ ਸਿੰਘ ਦੀ ਖੰਘ ਰੁਕਣ ਦਾ ਨਾਮ ਨਹੀਂ ਲੈਂਦੀ ਸੀ। ਕੋਮਲ ਨੇ ਅੱਧੀ ਰਾਤ ਨੂੰ ਕੰਬਲ ਠੀਕ ਕੀਤਾ, ਦਵਾਈ ਦਾ ਚਮਚਾ ਮੂੰਹ ਨਾਲ ਲਾਇਆ ਤੇ ਚੁੱਪਚਾਪ ਦੂਰ ਬੈਠ ਕੇ ਉਸ ਦੀ ਪਿੱਠ ਸਹਿਲਾਉਂਦੀ ਰਹੀ। ਉਹ ਕੁਝ ਕਹਿੰਦੀ ਨਹੀਂ ਸੀ, ਪਰ ਉਸ ਦੀਆਂ ਅੱਖਾਂ ਬਹੁਤ ਕੁਝ ਕਹਿ ਜਾਂਦੀਆਂ ਸੀ। ਕੀ ਮੈਂ ਹਾਰ ਰਹੀ ਹਾਂ? ਕੀ ਮੇਰੀ ਕਿਸਮਤ ਇੰਨੀ ਹੀ ਔਖੀ ਹੈ? ਸਵੇਰੇ ਚੁੱਲ੍ਹੇ 'ਤੇ ਚਾਹ ਚੜ੍ਹਾ ਕੇ ਉਹ ਆਪਣੀ ਮਾਂ ਨੂੰ ਬੋਲਦੀ ਹੈ, "ਮਾਂ, ਕੋਈ ਨਵੀਂ ਦਵਾਈ ਲੈ ਆਈਏ ਪਿਓ ਲਈ, ਪੁਰਾਣੀ ਹੁਣ ਅਸਰ ਨਹੀਂ ਕਰਦੀ।" ਗੁਰਮੀਤ ਕੌਰ ਨੇ ਹੌਲੇ ਨਾਲ ਸਿਰ ਥੱਲੇ ਕੀਤਾ, ਰੋਟੀ ਵੇਲਣ ਵਾਲੇ ਹੱਥ ਰੋਕ ਲਏ। "ਕੋਮਲ, ਪੈਸਾ ਕਿੱਥੋਂ ਆਵੇਗਾ? ਕਿੱਦਾਂ ਆਪਾਂ ਲੈ ਕੇ ਆਵਾਂਗੇ ਦਵਾਈ ਬਿਨਾਂ ਪੈਸੇ ਦੇ? ਗੋਦਾਮ ਵਾਲੇ ਉਧਾਰ ਵੀ ਹੋਰ ਨਹੀਂ ਦੇ ਰਹੇ। ਮੈਨੂੰ ਡਰ ਲੱਗਦਾ ਹੈ ਹੁਣ।" ਇਹ ਵਾਕ ਸੁਣ ਕੇ ਕੋਮਲ ਦੀਆਂ ਅੱਖਾਂ ਦੂਰ ਖਿੜਕੀ ਵੱਲ ਡਿੱਗ ਗਈਆਂ। ਖਿੜਕੀ ਦੇ ਪਾਰ ਸੂਰਜ ਚੜ੍ਹ ਰਿਹਾ ਸੀ, ਉਮੀਦ ਦੀ ਰੋਸ਼ਨੀ ਵਾਂਗ, ਪਰ ਉਸ ਨੂੰ ਲੱਗਦਾ ਸੀ ਇਹ ਰੋਸ਼ਨੀ ਕਦੇ ਉਸ ਲਈ ਨਹੀਂ। ਦੂਜੇ ਪਾਸੇ ਕਰਜ਼ੇ ਦਾ ਬੋਝ ਆਹਿਸਤਾ-ਆਹਿਸਤਾ ਘਰ ਦੀ ਹੱਡੀ ਕੰਬਾ ਰਿਹਾ ਸੀ। ਸੂਦਖੋਰ ਮੱਖਣ ਸਿੰਘ ਹਰ ਹਫ਼ਤੇ ਘਰ ਆ ਖੜ੍ਹਦਾ, ਬੋਲਦਾ ਘੱਟ ਪਰ ਤੱਕਦਾ ਇਸ ਤਰ੍ਹਾਂ ਜਿਵੇਂ ਘਰ ਦੇ ਹਰ ਇੱਟ 'ਤੇ ਉਸ ਦਾ ਹੀ ਹੱਕ ਹੋਵੇ। ਉਸ ਦੀ ਤੱਕਣੀ ਬਹੁਤ ਹੀ ਜ਼ਿਆਦਾ ਖਰਾਬ ਸੀ ਅਤੇ ਉਹ ਬਹੁਤ ਬੜਬੋਲਾ ਇਨਸਾਨ ਸੀ, ਪਰ ਪਿੰਡ ਦੀ ਸਭ ਤੋਂ ਵੱਡੀ ਤਲਵਾਰ ਸੀ। ਲੋਕਾਂ ਦੀਆਂ ਜ਼ੁਬਾਨਾਂ, ਹਰ ਮੁੜਕੇ 'ਤੇ ਕੋਈ ਨਾ ਕੋਈ ਵਾਕ। "ਕੋਮਲ ਹੁਣ ਵੀ ਘਰ ਬੈਠੀ ਆ, ਉਮਰ ਕੱਢ ਰਹੀ। ਰਿਸ਼ਤੇ ਨੀਵ ਹੋ ਜਾਂਦੇ ਨੇ ਬਾਅਦ 'ਚ। ਪਿਓ ਨੇ ਕਿੰਜ ਪਾਲੀ ਜੋ ਹੁਣ ਵਿਆਹ ਹੀ ਨਹੀਂ ਹੋ ਰਿਹਾ।" ਇੱਕ ਦਿਨ ਹਫ਼ਤੇ ਵਾਲੇ ਹੱਟੇ ਤੋਂ ਵਾਪਸ ਆਉਂਦਿਆਂ ਕੋਮਲ ਦੀਆਂ ਕੰਨੀਂ ਖੜ੍ਹੀਆਂ ਗਈਆਂ ਜਦੋਂ ਦੋ ਔਰਤਾਂ ਕਹਿ ਰਹੀਆਂ ਸਨ, "ਜਿਹੀ ਸੋਹਣੀ ਆ, ਪਰ ਕਿਸਮਤ ਕਾਲੀ ਆ ਵਿਚਾਰੀ ਦੀ।" ਉਹ ਡਿੱਗੀ ਨਹੀਂ, ਪਰ ਅੰਦਰੋਂ ਟੁੱਟ ਗਈ। ਉਸ ਦਾ ਦਿਲ ਮਰਨ ਨੂੰ ਕਰਦਾ ਸੀ। ਲੋਕਾਂ ਦੀਆਂ ਗੱਲਾਂ ਸੁਣ ਕੇ ਤੇ ਉਹਨਾਂ ਦੇ ਤਾਅਨੇ ਸੁਣ ਕੇ। ਕੋਮਲ ਦੇ ਸੁਪਨੇ ਸਾਦੇ ਸਨ।
ਪੜ੍ਹਨੀ ਸੀ, ਨੌਕਰੀ ਕਰਨੀ ਸੀ, ਪਿਓ ਦਾ ਇਲਾਜ ਕਰਾਉਣਾ ਸੀ, ਮਾਂ ਨੂੰ ਚਿੰਤਾਵਾਂ ਤੋਂ ਬਚਾਉਣਾ ਸੀ। ਪਰ ਹਕੀਕਤ ਨੇ ਸੁਪਨੇ ਤਖ਼ਤੇ 'ਤੇ ਰੱਖ ਦਿੱਤੇ ਸੀ ਅਤੇ ਕਿਸਮਤ ਨੇ ਛੁਰੀ ਪਕੜ ਲਈ ਸੀ। ਉਸ ਹਫ਼ਤੇ ਸ਼ਾਮ ਨੂੰ ਇੱਕ ਅਣਸੁਣੀ ਚਾਲ ਕਿਸਮਤ ਨੇ ਚੱਲ ਦਿੱਤੀ। ਚੌਪਾਲ ਵਿੱਚ ਗੱਲ ਚੱਲੀ ਕਿ ਚਰਨਾ, ਪਿੰਡ ਦਾ ਪੰਜਾਹ ਸਾਲਾ ਬਜ਼ੁਰਗ, ਜੋ ਬੇਧੁਰ ਸੀ, ਕੋਈ ਚੰਗੀ ਸਾਫ਼-ਸੁਥਰੀ ਕੁੜੀ ਲੱਭ ਰਿਹਾ ਹੈ ਵਿਆਹ ਲਈ। ਉਹ ਰਈਸ ਨਹੀਂ ਸੀ, ਪਰ ਖੇਤ ਸੀ, ਘਰ ਸੀ, ਇੱਜ਼ਤ ਸੀ, ਰੁਜ਼ਗਾਰ ਸੀ। ਇਸ ਸਭ ਕਾਰਨ ਪਿੰਡ ਵਾਲਿਆਂ ਨੂੰ ਲੱਗਦਾ ਸੀ ਕਿ ਉਹ ਕਿਸੇ ਗਰੀਬ ਘਰ ਵਧੀਆ ਰਿਸ਼ਤਾ ਹੈ। ਕੋਮਲ ਨੂੰ ਨਹੀਂ ਸੀ ਪਤਾ ਕਿ ਚਰਨਾ ਦੀ ਨਜ਼ਰ ਉਸ ਦੇ ਨਾਮ ਤੱਕ ਪਹੁੰਚ ਚੁੱਕੀ ਹੈ। ਪਰ ਉਸ ਰਾਤ ਖਾਣੇ ਤੋਂ ਬਾਅਦ ਜਦੋਂ ਮਾਂ ਨੇ ਹਿਚਕਚਾਉਂਦੇ ਹੋਏ ਹੌਲੇ ਸੁਰ ਵਿੱਚ ਕਿਹਾ, "ਕੋਮਲ, ਇੱਕ ਰਿਸ਼ਤਾ ਆਇਆ ਏ।" ਕੋਮਲ ਨੇ ਚਾਹ ਵਾਲਾ ਗਲਾਸ ਹੱਥੋਂ ਛੱਡ ਦਿੱਤਾ। ਸਰੀਰ ਝਟਕਿਆ। ਦਿਲ ਨੇ ਤੁਰੰਤ ਪੁੱਛਿਆ, "ਮੈਂ ਤਿਆਰ ਹਾਂ।" ਪਰ ਦਿਮਾਗ ਨੇ ਜਵਾਬ ਨਾ ਦਿੱਤਾ। ਉਹ ਚੁੱਪ ਕਰਕੇ ਖੜ੍ਹੀ ਸੀ। ਮਾਂ ਉਸ ਵੱਲ ਦੇਖ ਰਹੀ ਸੀ। ਰਿਸ਼ਤੇ ਦਾ ਨਾਮ ਸੁਣਦਿਆਂ ਹੀ ਕੋਮਲ ਦੇ ਅੰਦਰ ਹੜ੍ਹ ਆ ਗਿਆ ਸੀ। ਚਰਨਾ, ਉਮਰ ਪੰਜਾਹ? ਮਾਂ, ਤੁਸੀਂ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਹੇ? ਪਰ ਇਹ ਮਜ਼ਾਕ ਨਹੀਂ ਸੀ। ਇਹ ਗਰੀਬੀ, ਮਜਬੂਰੀ, ਬਿਮਾਰੀ ਤੇ ਸਮਾਜ ਦੇ ਤਾਅਨੇ ਮਿਲ ਕੇ ਬਣਾਇਆ ਕਟਾ ਫੈਸਲਾ ਸੀ। ਕੋਮਲ ਨੇ ਉਸ ਰਾਤ ਬਿਸਤਰੇ 'ਤੇ ਲੇਟ ਕੇ ਬਹੁਤ ਕੁਝ ਸੋਚਿਆ। ਉਸ ਦੇ ਮਨ ਦੇ ਦੋ ਰੂਪ ਲੜ ਰਹੇ ਸੀ। ਇੱਕ ਰੂਪ ਕਹਿੰਦਾ ਸੀ, ਨਹੀਂ, ਇਹ ਜ਼ਿੰਦਗੀ ਨਹੀਂ, ਇਹ ਸੌਦਾ ਹੈ ਤੇ ਤੇਰੇ ਸੁਪਨੇ ਕਿੱਥੇ ਜਾਣਗੇ? ਦੂਜਾ ਰੂਪ ਹੌਲੀ ਪਰ ਚੁਭਦਾ ਰਹਿੰਦਾ ਸੀ, ਤੇਰੇ ਪਿਓ ਦਾ ਕੀ ਏ, ਘਰ ਦਾ ਕੀ ਏ, ਕੌਣ ਬਚਾਵੇਗਾ ਇਹ ਸਭ? ਆਖ਼ਰੀ ਲਾਈਨ ਨੇ ਉਸ ਦੀ ਰੂਹ ਹਿਲਾ ਦਿੱਤੀ ਸੀ। ਰਾਤ ਦੇ ਅਖੀਰਲੇ ਪਹਿਰ ਵਿੱਚ ਖਿੜਕੀ ਤੋਂ ਬਾਹਰ ਚੰਦ ਨੂੰ ਤੱਕਦਿਆਂ ਉਸ ਨੇ ਮਹਿਸੂਸ ਕੀਤਾ, ਉਸ ਦੀ ਜ਼ਿੰਦਗੀ ਉਸ ਦੀ ਨਹੀਂ ਰਹੀ। ਚੰਦ ਦੀ ਰੋਸ਼ਨੀ ਬਾਹਰ ਖੇਤਾਂ ਵਿੱਚ ਚਮਕ ਰਹੀ ਸੀ, ਪਰ ਕਮਰੇ ਦੇ ਅੰਦਰ ਇੱਕ ਅੰਧੇਰੀ ਕਿਸਮਤ ਉਸ ਦੀ ਉਡੀਕ ਵਿੱਚ ਖੜ੍ਹੀ ਸੀ। ਤੇ ਇਹ ਸਿਰਫ਼ ਸ਼ੁਰੂਆਤ ਸੀ। ਸਵੇਰ ਦੀ ਹਵਾ ਹੌਲੀ ਸੀ, ਪਰ ਪਿੰਡ ਦੇ ਰਾਹਾਂ ਵਿੱਚ ਗਿੱਲਾਂ ਤੇ ਬਜ਼ੁਰਗਾਂ ਦੀ ਹੜਬੜ ਅਤੇ ਸਾਫ਼-ਸੁਥਰੇ ਤਾਅਨੇ ਲੱਗ ਰਹੇ ਸੀ। ਚਰਨਾ, ਪੰਜਾਹ ਸਾਲ ਦਾ ਬਜ਼ੁਰਗ, ਆਪਣੇ ਘਰ ਦੇ ਬਾਹਰ ਖੜ੍ਹਾ ਸੀ। ਉਹਦੇ ਚਿਹਰੇ 'ਤੇ ਨਿਰਮਲ ਲਕੀਰਾਂ ਸੀ, ਪਰ ਅੱਖਾਂ ਵਿੱਚ ਇੱਕ ਅਜਿਹਾ ਚਮਕ ਸੀ ਜੋ ਉਸ ਦੇ ਸਾਰੇ ਬਜ਼ੁਰਗ ਅਨੁਭਵ ਅਤੇ ਇਕੱਲੇਪਣ ਨੂੰ ਦਰਸਾਉਂਦਾ ਸੀ। ਪਿੰਡ ਵਾਲੇ ਕਹਿੰਦੇ, ਚਰਨਾ ਨੂੰ ਰਿਸ਼ਤਾ ਨਹੀਂ, ਪਰ ਇੱਕ ਕੁੜੀ ਦੀ ਸਾਥੀ ਚਾਹੀਦੀ ਹੈ। ਕੋਮਲ ਦੇ ਘਰ ਵਿੱਚ ਤਣਾਅ ਵਧ ਗਿਆ ਸੀ। ਉਸ ਦੇ ਪਿਓ ਦੀ ਬਿਮਾਰੀ, ਕਰਜ਼ੇ ਅਤੇ ਪਿੰਡ ਵਾਲਿਆਂ ਦੀਆਂ ਚੁਭਦੀਆਂ ਗੱਲਾਂ ਨੇ ਮਾਂ-ਬੇਟੀ ਨੂੰ ਥਕਾ ਦਿੱਤਾ ਸੀ। ਗੁਰਮੀਤ ਕੌਰ ਨੇ ਕੋਮਲ ਨੂੰ ਚੁੱਪ ਕਰਕੇ ਬੈਠਣ ਲਈ ਕਿਹਾ। ਪਰ ਕੋਮਲ ਦੇ ਦਿਲ ਵਿੱਚ ਇੱਕ ਲੜਾਈ ਚੱਲ ਰਹੀ ਸੀ। ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਸੀ। ਇੱਕ ਪਾਸੇ ਉਸ ਦੇ ਸੁਪਨੇ ਸਨ ਅਤੇ ਦੂਜੇ ਪਾਸੇ ਉਸ ਦੇ ਘਰ ਦੀਆਂ ਮਜਬੂਰੀਆਂ ਉਸ ਨੂੰ ਡਰਾ ਰਹੀਆਂ ਸਨ। ਜਦੋਂ ਚਰਨਾ ਪਹਿਲੀ ਵਾਰ ਕੋਮਲ ਦੇ ਘਰ ਆਇਆ, ਉਹ ਸਾਫ਼ ਅਤੇ ਸ਼ਾਂਤ ਰਹਿੰਦਾ। ਉਸ ਨੇ ਕੋਈ ਵੱਡੀ ਗੱਲ ਨਹੀਂ ਕੀਤੀ, ਸਿਰਫ਼ ਘਰ ਦੇ ਹਾਲਾਤ ਦੇਖੇ ਅਤੇ ਹੌਲੀ-ਹੌਲੀ ਬੋਲਿਆ, "ਤੁਸੀਂ ਬਹੁਤ ਮਿਹਨਤੀ ਹੋ। ਇਹ ਘਰ ਤੇ ਤੁਹਾਡੇ ਪਰਿਵਾਰ ਦੇ ਹਾਲਾਤ ਦੇਖ ਕੇ ਮੈਂ ਸਮਝਦਾ ਹਾਂ ਕਿ ਤੁਹਾਡੇ ਲਈ ਮੇਰੇ ਨਾਲ ਇਹ ਵਿਆਹ ਮੌਕਾ ਹੋ ਸਕਦਾ ਹੈ।" ਕੋਮਲ ਨੇ ਹੌਲੀ-ਹੌਲੀ ਸਿਰ ਝੁਕਾਇਆ। ਦਿਲ ਵਿੱਚ ਉਹ ਕਹਿ ਰਹੀ ਸੀ, ਇਹ ਸਹੀ ਨਹੀਂ, ਪਰ ਕੋਈ ਚੋਣ ਵੀ ਨਹੀਂ ਹੈ। ਉਸ ਦੇ ਅੰਦਰ ਦੀ ਖਾਲੀ ਜਗ੍ਹਾ ਹੌਲੀ-ਹੌਲੀ ਦਰਦ ਨਾਲ ਭਰ ਰਹੀ ਸੀ। ਪਿੰਡ ਵਿੱਚ ਗੱਲਾਂ ਵਧ ਰਹੀਆਂ ਸੀ। ਲੰਮੇ ਰਾਹਾਂ 'ਤੇ ਬਜ਼ੁਰਗਾਂ ਦੀਆਂ ਛੋਟੀਆਂ ਗੱਲਾਂ, ਨਵੇਂ ਰਿਸ਼ਤੇ ਦੇ ਚਰਚੇ ਅਤੇ ਪਿੰਡ ਦੇ ਲੋਕਾਂ ਦੀ ਤਕੜੀ ਨਜ਼ਰ। ਸਭ ਕੁਝ ਕੋਮਲ ਦੇ ਦਿਲ ਨੂੰ ਰੋਣਗੇ ਕਰ ਰਹੀ ਸੀ, ਪਰ ਉਹ ਕਹਿ ਨਹੀਂ ਸਕਦੀ ਸੀ। ਉਸਨੇ ਸਿਰਫ਼ ਆਪਣੇ ਅੰਦਰ ਤਕਰੀਬਨ ਹਰ ਦਿਨ ਇੱਕ ਅੰਦਰਲੀ ਲੜਾਈ ਲੜੀ ਸੀ। ਚਰਨੇ ਦੇ ਘਰ ਵਿੱਚ ਦੋਹਾਂ ਦਾ ਮੁਲਾਕਾਤ ਦਿਲਾਂ ਨੂੰ ਹੌਲੀ-ਹੌਲੀ ਛੂਹ ਰਹੀ ਸੀ। ਕੋਈ ਪਿਆਰ ਨਹੀਂ, ਕੋਈ ਝਗੜਾ ਨਹੀਂ, ਸਿਰਫ਼ ਇੱਕ ਅਜਿਹਾ ਖਾਮੋਸ਼ ਅਨੁਭਵ ਜੋ ਦੋਨਾਂ ਨੂੰ ਸਮਝਣ ਦਾ ਮੌਕਾ ਦੇ ਰਿਹਾ ਸੀ। ਕੋਮਲ ਨੂੰ ਪਤਾ ਸੀ ਕਿ ਇਹ ਸਿਰਫ਼ ਇੱਕ ਫੈਸਲਾ ਨਹੀਂ, ਸਿਰਫ਼ ਇੱਕ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੈ, ਜੋ ਉਸਦੇ ਸੁਪਨਿਆਂ ਨੂੰ ਬੇਅੰਤ ਦੂਰ ਤੱਕ ਰਹੀ ਹੈ। ਘਰ ਵਿੱਚ ਰਾਤ ਆ ਗਈ। ਕੋਮਲ ਆਪਣੇ ਬਿਸਤਰੇ 'ਤੇ ਬੈਠੀ ਖਿੜਕੀ ਤੋਂ ਬਾਹਰ ਚੰਨ ਤੱਕਦੀ। ਚੰਨ ਦੀ ਰੋਸ਼ਨੀ ਉਸਦੇ ਦਿਲ ਦੇ ਅੰਦਰ ਨੂੰ ਮੋਹਿਤ ਕਰ ਰਹੀ ਸੀ। ਉਸਨੇ ਮਹਿਸੂਸ ਕੀਤਾ ਕਿ ਜ਼ਿੰਦਗੀ ਦੇ ਹਰ ਪਲ ਦੀ ਲੜਾਈ ਅੱਗੇ ਵਧ ਕੇ ਰਹੀ ਹੈ ਤੇ ਉਹ ਇਹਨਾਂ ਮਜਬੂਰੀਆਂ ਦੇ ਸਾਥੇ ਬਿਨਾਂ ਕਿਸੇ ਚੋਣ ਦੇ ਆਪਣੀ ਕਿਸਮਤ ਨੂੰ ਗਲੇ ਲਗਾ ਰਹੀ ਹੈ। ਉਸ ਦੇ ਮਨ ਵਿੱਚ ਇੱਕ ਡਰ ਸੀ ਅਤੇ ਉਸ ਦੇ ਮਨ ਵਿੱਚ ਬਹੁਤ ਹੀ ਭੈੜੇ-ਭੈੜੇ ਖਿਆਲ ਵੀ ਆ ਰਹੇ ਸੀ, ਜੋ ਇਕੱਲੀ ਬਹਿ ਕੇ ਸੋਚਦੀ ਰਹਿੰਦੀ ਸੀ, ਪਰ ਉਹ ਕਿਸੇ ਨੂੰ ਦੱਸ ਨਹੀਂ ਸੀ ਸਕਦੀ। ਪਿਓ ਦੀ ਬਿਮਾਰੀ, ਪਿੰਡ ਦੀਆਂ ਚੁੱਭਦੀਆਂ ਗੱਲਾਂ, ਮਾਂ ਦੀ ਮਜਬੂਰੀ, ਇਹ ਸਾਰਾ ਦਬਾਅ ਕੋਮਲ ਦੇ ਹੌਸਲੇ ਨੂੰ ਟੁੱਟਣ ਵਾਂਗ ਟੁੱਟ ਤੋੜ ਚੁੱਕਾ ਸੀ। ਪਰ ਉਸ ਦੇ ਅੰਦਰ ਇੱਕ ਛੋਟੀ ਜਿਹੀ ਰੋਸ਼ਨੀ ਵੀ ਸੀ, ਜੋ ਕਹਿੰਦੀ ਸੀ, "ਹੌਸਲਾ ਰੱਖ ਕੁੜੀਏ, ਸਭ ਕੁਝ ਹੌਲੀ-ਹੌਲੀ ਸਮਝ ਆਵੇਗਾ।" ਪਰ ਇਹ ਰੋਸ਼ਨੀ ਦੇ ਬਾਵਜੂਦ ਕੋਮਲ ਨੂੰ ਪਤਾ ਸੀ ਕਿ ਇਹ ਸਿਰਫ਼ ਸ਼ੁਰੂਆਤ ਹੈ। ਅੱਗੇ ਆਉਣ ਵਾਲੀ ਲੜਾਈ ਉਸ ਦੇ ਦਿਲ, ਮਨ ਅਤੇ ਸੁਪਨਿਆਂ ਨੂੰ ਤੋੜ ਕੇ ਰੱਖ ਦੇਵੇਗੀ।
ਇੱਕ ਅਜਿਹੀ ਕਹਾਣੀ ਜੋ ਦੁੱਖ, ਦਰਦ ਅਤੇ ਮਜਬੂਰੀ ਨਾਲ ਭਰੀ ਹੋਵੇਗੀ। ਚਰਨੇ ਦੇ ਘਰ ਪਿੰਡ ਦੇ ਕੱਚੇ ਰਾਹਾਂ ਤੋਂ ਕੁਝ ਦੂਰ ਸੀ। ਇੱਕ ਪੱਕਾ ਘਰ ਸੀ, ਜਿਸ ਦੀ ਬੈਠਕ ਹੌਲੀ ਪਰ ਸਾਫ਼ ਸੀ। ਕੋਮਲ ਨੇ ਆਪਣੇ ਘਰ ਦੇ ਚੱਕਰ ਦੇ ਬਾਅਦ ਪਿੰਡ ਦੇ ਤਾਅਨੇ ਤੇ ਹੌਲੀ-ਹੌਲੀ ਫੈਲ ਰਹੀ ਪਿੰਡ ਦੀਆਂ ਗੱਲਾਂ ਨੂੰ ਪਿੱਛੇ ਛੱਡਿਆ। ਉਸ ਦੇ ਦਿਲ ਵਿੱਚ ਹੇਠਾਂ-ਹੇਠਾਂ ਇੱਕ ਡਰ ਸੀ। ਇਹ ਡਰ ਉਸ ਦੇ ਅੰਦਰ ਦੀ ਖਾਮੋਸ਼ ਲੜਾਈ ਦਾ ਹਿੱਸਾ ਸੀ। ਜਦੋਂ ਉਹ ਘਰ ਦੇ ਅੰਦਰ ਦਾਖ਼ਲ ਹੋਈ, ਚਰਨਾ ਆਪਣੇ ਬੈਠੇ ਹੋਏ ਕੁਰਸੀਆਂ ਨੂੰ ਤੇ ਚੁੱਪਚਾਪ ਬੈਠਾ ਸੀ। ਕੋਈ ਵੱਡਾ ਸਵਾਲ, ਕੋਈ ਵੱਡੀ ਗੱਲ ਨਹੀਂ, ਸਿਰਫ਼ ਇੱਕ ਅਜਿਹਾ ਨਜ਼ਾਰਾ ਜੋ ਦੋਨਾਂ ਨੂੰ ਹੌਲੀ-ਹੌਲੀ ਸਮਝਣ ਦੀ ਖੁੱਲ੍ਹੀ ਸਥਿਤੀ ਦੇ ਰਿਹਾ ਸੀ। ਚਰਨੇ ਨੇ ਹੌਲੀ ਜਿਹੀ ਬੋਲਿਆ, "ਕੋਮਲ, ਇਹ ਸਿਰਫ਼ ਇੱਕ ਨਵੀਂ ਸ਼ੁਰੂਆਤ ਹੈ। ਮੈਂ ਤੁਹਾਡੇ ਨਾਲ ਇਸ ਰਿਸ਼ਤੇ ਨੂੰ ਤਾਕਤ ਦੇਣਾ ਚਾਹੁੰਦਾ ਹਾਂ, ਬਿਨਾਂ ਕਿਸੇ ਜ਼ਬਰ ਦੇ।" ਕੋਮਲ ਨੇ ਹੌਲੇ ਨਾਲ ਸਿਰ ਝੁਕਾਇਆ। ਉਸ ਦੇ ਦਿਲ ਵਿੱਚ ਤੁਰੰਤ ਟਕਰਾਅ ਹੋਇਆ। ਇੱਕ ਪਾਸੇ ਫਰਜ਼ ਦੀ ਜ਼ਿੰਮੇਵਾਰੀ, ਦੂਜੇ ਪਾਸੇ ਦਿਲ ਦੇ ਸੁਪਨੇ। ਉਹ ਹੌਲੀ-ਹੌਲੀ ਬੋਲ ਸਕੀ, "ਮੈਂ ਸਮਝਦੀ ਹਾਂ, ਪਰ ਮੇਰੇ ਸੁਪਨੇ ਅਤੇ ਮੇਰੀ ਆਜ਼ਾਦੀ, ਇਹ ਕਿੱਥੇ ਨੇ?" ਚਰਨੇ ਨੇ ਉਸ ਦੀਆਂ ਅੱਖਾਂ ਵਿੱਚ ਟਿਕ ਕੇ ਹੌਲੀ ਜਿਹੀ ਹੱਸਿਆ, ਪਰ ਹੱਸਣ ਵਿੱਚ ਇੱਕ ਗੰਭੀਰਤਾ ਸੀ। "ਮੇਰੀ ਉਮਰ ਦੇ ਨਾਲ ਮੈਂ ਪਿਆਰ ਨੂੰ ਛੁਪਾ ਚੁੱਕਾ ਹਾਂ। ਮੈਂ ਜਾਣਦਾ ਹਾਂ ਕਿ ਰਿਸ਼ਤਾ ਅਜਿਹਾ ਹੈ ਜੋ ਸਮਾਜ ਦੇ ਤਾਅਨੇ ਨਾਲ ਭਰਿਆ ਹੋ ਸਕਦਾ ਹੈ। ਪਰ ਮੈਂ ਤੁਹਾਡੇ ਸੁਪਨਿਆਂ ਨੂੰ ਨਹੀਂ ਤੋੜਨਾ ਚਾਹੁੰਦਾ। ਸਿਰਫ਼ ਮੈਂ ਚਾਹੁੰਦਾ ਹਾਂ ਕਿ ਤੁਸੀਂ ਘਰ ਦੇ ਦਬਾਅ ਤੋਂ ਸੁਖੀ ਰਹੋ।" ਕੋਮਲ ਨੇ ਹੌਲੀ-ਹੌਲੀ ਬੈਠੇ ਕੁਰਸੀ 'ਤੇ ਟਿਕੇ ਹੋਏ ਆਪਣਾ ਹੱਥ ਉਸ ਦੇ ਹੱਥ ਨਾਲ ਮਿਲਾਇਆ। ਉਸ ਦੇ ਦਿਲ ਵਿੱਚ ਹੌਲੀ-ਹੌਲੀ ਇੱਕ ਅਣਜਾਣ ਸਹਾਰਾ ਮਹਿਸੂਸ ਹੋਇਆ, ਪਰ ਦਿਲ ਦੇ ਦਰਦ ਨੂੰ ਚੁੱਪ ਕਰਨ ਲਈ ਕੋਈ ਮਾਫ਼ੀ ਨਹੀਂ ਸੀ। ਉਸ ਦੇ ਦਿਮਾਗ ਨੇ ਤੁਰੰਤ ਪੁੱਛਿਆ, ਕੀ ਇਹ ਪਿਆਰ ਹੈ ਜਾਂ ਮਜਬੂਰੀ? ਬਾਹਰ ਪਿੰਡ ਵਿੱਚ ਰਿਸ਼ਤੇ ਦੀਆਂ ਗੱਲਾਂ ਹੌਲੀ-ਹੌਲੀ ਫੈਲ ਰਹੀਆਂ ਸੀ। ਲੋਕ ਕਹਿ ਰਹੇ ਸੀ, ਚਰਨੇ ਨੇ ਗਰੀਬ ਪਰ ਸਾਫ਼ ਨੈਤਿਕਤਾ ਵਾਲੀ ਕੁੜੀ ਚੁਣੀ ਹੈ। ਕੋਮਲ ਸੁੰਦਰ ਤੇ ਮਿਹਨਤੀ ਸੀ, ਪਰ ਕਿਸਮਤ ਦਾ ਸਹਾਰਾ ਚਾਹੀਦਾ ਸੀ। ਇਹ ਗੱਲਾਂ ਕੋਮਲ ਦੇ ਦਿਲ ਨੂੰ ਹੌਲੀ-ਹੌਲੀ ਘੁੰਗਰੂ ਵਾਂਗ ਝੰਜੋੜ ਰਹੀਆਂ ਸੀ। ਉਸ ਨੇ ਮਹਿਸੂਸ ਕੀਤਾ ਕਿ ਇਸ ਰਿਸ਼ਤੇ ਵਿੱਚ ਸੁੱਖ ਦੇ ਨਾਲ ਦਰਦ ਵੀ ਹੈ, ਜੋ ਉਸ ਦੀ ਜ਼ਿੰਦਗੀ ਨੂੰ ਸਹੀ ਜਾਗ ਦੇਵੇਗਾ। ਦਿਨ ਬੀਤ ਗਿਆ। ਸ਼ਾਮ ਦੇ ਵੇਲੇ ਕੋਮਲ ਅਤੇ ਚਰਨਾ ਖਿੜਕੀ ਕੋਲ ਬੈਠੇ ਸੀ। ਚਰਨੇ ਨੇ ਬਿਨਾਂ ਕੁਝ ਗੱਲ ਕੀਤੀ, ਸਿਰਫ਼ ਬਾਹਰ ਦੇ ਖੇਤਾਂ ਤੇ ਚੰਨ ਦੀ ਰੋਸ਼ਨੀ ਨੂੰ ਤੱਕਦਾ ਰਿਹਾ। ਕੋਮਲ ਨੇ ਉਸ ਦੀ ਠੰਡੀ ਮੌਜੂਦਗੀ ਮਹਿਸੂਸ ਕੀਤੀ, ਜੋ ਇੱਕ ਅਜਿਹੀ ਛਾਂ ਵਾਂਗ ਸੀ, ਪਿਆਰ ਦੀ ਛਾਂ, ਪਰ ਬਿਨਾਂ ਕਿਸੇ ਸ਼ਬਦ ਦੇ। ਉਸ ਰਾਤ ਕੋਮਲ ਨੇ ਮਹਿਸੂਸ ਕੀਤਾ ਕਿ ਇਹ ਰਿਸ਼ਤਾ ਉਸ ਦੀ ਕਿਸਮਤ ਨੂੰ ਇੱਕ ਨਵੀਂ ਦਿਸ਼ਾ ਵਿੱਚ ਲੈ ਕੇ ਜਾ ਰਿਹਾ ਹੈ। ਉਸ ਨੇ ਸੋਚਿਆ, ਮੈਂ ਆਪਣਾ ਦਿਲ ਨਹੀਂ ਦੇ ਸਕਦੀ, ਪਰ ਮੈਂ ਆਪਣਾ ਫਰਜ਼ ਵੀ ਨਹੀਂ ਛੱਡ ਸਕਦੀ।
ਪਿੰਡ ਦੇ ਹਰ ਪਾਸੇ ਰਿਸ਼ਤੇ ਦੀਆਂ ਗੱਲਾਂ ਫੈਲ ਰਹੀਆਂ, ਪਰ ਕੋਮਲ ਅਤੇ ਚਰਨੇ ਲਈ ਇਹ ਸਿਰਫ਼ ਸ਼ੁਰੂਆਤ ਸੀ। ਇੱਕ ਸ਼ੁਰੂਆਤ ਜਿਸ ਵਿੱਚ ਸੁੱਖ ਅਤੇ ਦਰਦ ਦੋਹਾਂ ਨੇ ਹੱਥ ਫੜ ਲਿਆ ਸੀ। ਚਰਨੇ ਨੇ ਹੌਲੀ-ਹੌਲੀ ਹੱਥ ਹਟਾਇਆ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜਿਹਾ ਦਰਦ ਸੀ ਜੋ ਕੋਈ ਵੀ ਬਾਹਰੋਂ ਨਹੀਂ ਸਮਝ ਸਕਦਾ ਸੀ। ਕੋਮਲ ਨੇ ਵੀ ਦਿਲ ਦੇ ਟੁੱਟੇ ਹਿੱਸੇ ਨੂੰ ਸਹਾਰਿਆ, ਪਰ ਉਸ ਦੇ ਦਿਮਾਗ ਨੇ ਫਿਰ ਪੁੱਛਿਆ, ਕੀ ਮੈਂ ਇਹ ਸਹੀ ਕਰ ਰਹੀ ਹਾਂ? ਰਾਤ ਦੇ ਅਖੀਰਲੇ ਪਹਿਰ ਵਿੱਚ ਕੋਮਲ ਨੇ ਖਿੜਕੀ ਤੋਂ ਬਾਹਰ ਚੰਨ ਦੇ ਨਰਮ ਚਮਕ ਨੂੰ ਤੱਕਿਆ। ਪਿੰਡ ਦੇ ਖੇਤਾਂ ਵਿੱਚ ਹੌਲੀ-ਹੌਲੀ ਸਰਸੋਂ ਦੀਆਂ ਲਹਿਰਾਂ ਹਿੱਲ ਰਹੀਆਂ ਸੀ। ਉਸ ਨੇ ਮਹਿਸੂਸ ਕੀਤਾ ਕਿ ਇਸ ਛਾਂ ਦੇ ਨਾਲ ਹੀ ਦਰਦ ਵੀ ਹੈ, ਜੋ ਉਸ ਦੀ ਜ਼ਿੰਦਗੀ ਦੇ ਹਰ ਪਲ ਨੂੰ ਘੇਰ ਰਿਹਾ ਹੈ। ਅਗਲਾ ਸਵਾਲ, ਅਗਲੀ ਲੜਾਈ ਅਤੇ ਅਗਲੇ ਦਰਦ ਦੀ ਸ਼ੁਰੂਆਤ, ਸਾਰੇ ਉਸ ਦੇ ਸਾਹ ਨਾਲ ਜੁੜੇ ਹੋਏ ਸਨ। ਕੋਮਲ ਦੇ ਹੌਸਲੇ ਨੂੰ ਪਤਾ ਸੀ ਕਿ ਇਹ ਸਿਰਫ਼ ਸ਼ੁਰੂਆਤ ਹੈ ਅਤੇ ਅੱਗੇ ਆਉਣ ਵਾਲੀ ਹਰ ਘੜੀ ਉਸ ਦੀ ਕਿਸਮਤ ਨੂੰ ਪਿੱਛੇ ਛੱਡ ਕੇ ਨਹੀਂ ਜਾਵੇਗੀ। ਖੇਤਾਂ ਵਿੱਚ ਸਰਸੋਂ ਦੀ ਪੀਲੀ ਲਹਿਰ ਹੌਲੀ-ਹੌਲੀ ਹਿੱਲ ਰਹੀ ਸੀ ਤੇ ਦੂਰ-ਦੂਰ ਤੱਕ ਖੁੱਲ੍ਹੇ ਰਾਹਾਂ ਦੇ ਪਿੰਡਾਂ ਦੇ ਲੋਕ ਆਪਣਾ ਰੋਜ਼ਮੱਰਾ ਦੇ ਕੰਮ ਵਿੱਚ ਮਸ਼ਗੂਲ ਸਨ। ਪਰ ਜਦੋਂ ਕੋਮਲ ਅਤੇ ਚਰਨੇ ਦੀ ਰਿਸ਼ਤੇ ਦੀ ਗੱਲ ਆਉਂਦੀ ਤਾਂ ਪਿੰਡ ਵਿੱਚ ਹਰ ਰਾਹ, ਹਰ ਮੋੜ 'ਤੇ ਛੂਹੀਆਂ ਗੱਲਾਂ ਉੱਠਦੀਆਂ। ਲੋਕ ਕਹਿੰਦੇ, ਚਰਨੇ ਨੇ ਚੰਗੀ ਕੁੜੀ ਚੁਣ ਲਈ ਆ, ਪਰ ਕੋਮਲ ਕਿੰਨੀ ਨੌਜਵਾਨ ਹੈ ਤੇ ਉਹਨਾਂ ਦੀ ਉਮਰ ਕਿੰਨੀ ਵੱਡੀ ਹੈ, ਇਹ ਸਹੀ ਨਹੀਂ। ਕੋਮਲ ਦੇ ਦਿਲ ਵਿੱਚ ਇਹ ਗੱਲਾਂ ਸਿੱਧਾ ਵੱਡੇ ਵਾਂਗ ਚੁਭਦੀਆਂ ਸਨ। ਉਸ ਨੇ ਸੋਚਿਆ, ਲੋਕਾਂ ਦੇ ਵਿਚਾਰ ਸੱਚ ਨਹੀਂ, ਪਰ ਉਹ ਹਰ ਪਲ ਮੇਰੇ ਦਿਮਾਗ ਦੇ ਵਜ਼ਨ ਬਣ ਜਾਂਦੇ ਨੇ। ਮਾਂ ਗੁਰਮੀਤ ਕੌਰ ਹਰ ਵੇਲੇ ਕੋਮਲ ਨੂੰ ਸਮਝਾਉਂਦੀ। ਉਹ ਬਹੁਤ ਚੁੱਪ ਰਹਿੰਦੀ ਸੀ, ਪਰ ਹੌਲੀ-ਹੌਲੀ ਕਹਿੰਦੀ, ਕੋਮਲ, ਸਮਾਜ ਦੇ ਤਾਅਨੇ ਅਤੇ ਦਬਾਅ ਨਾਲ ਲੜਨਾ ਸੌਖਾ ਨਹੀਂ, ਪਰ ਯਾਦ ਰੱਖੋ, ਤੁਸੀਂ ਆਪਣੇ ਪਰਿਵਾਰ ਲਈ ਇਹ ਕਰ ਸਕਦੇ ਹੋ।
ਕੋਮਲ ਦੇ ਦਿਲਾਂ ਦੀਆਂ ਲੜਾਈਆਂ ਪਿਛਲੇ ਕਈ ਮਹੀਨਿਆਂ ਤੋਂ ਉਸ ਦੇ ਦਿਮਾਗ ਤੇ ਰੂਹ ਨੂੰ ਘੇਰ ਰਹੀਆਂ ਸੀ। ਫਰਜ਼ ਅਤੇ ਦਿਲ ਵਿਚਕਾਰ ਲੜਾਈ ਇਹ ਬੇਹੱਦ ਘੁੰਮਦੀ ਚੱਕਰ ਵਰਗੀ ਸੀ। ਉਸ ਨੇ ਆਪਣੇ ਪਿਓ ਦੀ ਬਿਮਾਰੀ ਦੇ ਨਾਲ ਮਾਂ ਦੀ ਮਜਬੂਰੀ ਅਤੇ ਪਿੰਡ ਦੀਆਂ ਛੂਹੀਆਂ ਗੱਲਾਂ ਨੂੰ ਸਹਾਰਾ ਬਣਾਇਆ, ਪਰ ਹਰ ਰੋਜ਼ ਕੋਮਲ ਦੀ ਆਜ਼ਾਦੀ ਅਤੇ ਸੁਪਨੇ ਹੌਲੀ-ਹੌਲੀ ਘਟ ਰਹੇ ਸੀ। ਚਰਨੇ ਦਾ ਪੂਰਾ ਸਾਫ਼-ਸੁਥਰਾ ਅਤੇ ਇੱਕ ਪੱਕਾ ਘਰ ਸੀ, ਪਰ ਉਸ ਦੀ ਚੁੱਪ, ਮੌਜੂਦਗੀ ਅਤੇ ਹੌਲੀ-ਹੌਲੀ ਹੌਸਲਾ ਉਸ ਦੇ ਦਿਲ ਨੂੰ ਦਬਾ ਰਹੀ ਸੀ। ਕੋਮਲ ਦੇ ਦਿਲ ਵਿੱਚ ਹੌਲੀ-ਹੌਲੀ ਭਾਵਨਾ ਦਾ ਉੱਠਣਾ, ਪਰ ਸ਼ਬਦਾਂ ਤੋਂ ਬਿਨਾਂ ਉਸ ਦੀ ਜ਼ਿੰਦਗੀ ਨੂੰ ਘੇਰ ਰਿਹਾ ਸੀ। ਉਸ ਨੇ ਸੋਚਿਆ, ਮੈਂ ਆਪਣਾ ਦਿਲ ਨਹੀਂ ਦੇ ਸਕਦੀ, ਪਰ ਮੇਰਾ ਫਰਜ਼ ਮੈਨੂੰ ਇਸ ਰਿਸ਼ਤੇ ਵਿੱਚ ਰੋਕਦਾ ਹੈ। ਇੱਕ ਹਫ਼ਤੇ ਦੇ ਘਰ ਦੇ ਤਾਅਨੇ, ਪਿੰਡ ਦੇ ਲੋਕਾਂ ਦੀਆਂ ਗੱਲਾਂ ਅਤੇ ਚਰਨੇ ਦੀ ਹੌਲੀ-ਹੌਲੀ ਸਮਝ ਉਸ ਦੇ ਮਨ ਨੂੰ ਹੌਲੀ-ਹੌਲੀ ਤੋੜ ਰਹੀਆਂ ਸੀ। ਹਰ ਰੋਜ਼ ਕੋਮਲ ਮਹਿਸੂਸ ਕਰਦੀ ਕਿ ਇਹ ਰਿਸ਼ਤਾ ਉਸ ਦੇ ਸੁਪਨਿਆਂ ਨੂੰ ਖਾਣਾ ਚਾਹੁੰਦਾ ਹੈ, ਪਰ ਦਿਮਾਗ ਹਮੇਸ਼ਾ ਫਿਰ ਕਹਿੰਦਾ, ਤੂੰ ਇਹ ਕਰ ਰਹੀ ਹੈਂ ਫਰਜ਼ ਲਈ, ਇਹ ਚੰਗਾ ਹੈ, ਪਰ ਦਰਦ ਨਾਲ ਭਰਿਆ ਹੋਇਆ ਹੈ।
ਚਰਨ ਨੇ ਹੌਲੀ-ਹੌਲੀ ਕੋਮਲ ਨੂੰ ਸਮਝਾਇਆ, ਕੋਮਲ, ਮੈਂ ਨਹੀਂ ਚਾਹੁੰਦਾ ਕਿ ਤੁਸੀਂ ਦੁਖੀ ਰਹੋ, ਪਰ ਮੈਂ ਜਾਣਦਾ ਹਾਂ ਕਿ ਜ਼ਿੰਦਗੀ ਸਾਡੀਆਂ ਖੁਸ਼ੀਆਂ ਨਹੀਂ ਲੈ ਸਕਦੀ। ਸਿਰਫ਼ ਇਹ ਲੜਾਈ ਸੱਚਾਈ ਦੀ ਹੈ। ਇਸ ਗੱਲ ਨੇ ਕੋਮਲ ਨੂੰ ਹੌਲੀ-ਹੌਲੀ ਸਹਾਰਾ ਦਿੱਤਾ, ਪਰ ਦਿਲ ਨੂੰ ਟੁੱਟਣ ਤੋਂ ਨਹੀਂ ਬਚਾਇਆ। ਪਿੰਡ ਦੀਆਂ ਛੂਹੀਆਂ ਗੱਲਾਂ ਹਰ ਪਲ ਉਸ ਦੇ ਦਿਲ ਵਿੱਚ ਖੁੱਭ ਜਾਂਦੀਆਂ ਸਨ ਤੇ ਹੌਲੀ-ਹੌਲੀ ਉਸ ਦੇ ਹੌਸਲੇ ਨੂੰ ਘਟਾ ਦਿੰਦੀਆਂ ਸਨ। ਉਹ ਹਮੇਸ਼ਾ ਚਿੰਤਾ ਦੇ ਵਿੱਚ ਹੀ ਰਹਿੰਦੀ ਸੀ ਅਤੇ ਇਕੱਲੇ ਹੀ ਕੁਝ ਨਾ ਕੁਝ ਸੋਚਦੀ ਰਹਿੰਦੀ ਸੀ। ਉਸ ਦੇ ਮਨ ਵਿੱਚ ਕਾਫੀ ਨੈਗੇਟਿਵ ਖਿਆਲ ਵੀ ਆਉਂਦੇ ਸੀ, ਜੋ ਕਿ ਪਹਿਲਾਂ ਤੋਂ ਹੀ ਆ ਰਹੇ ਸੀ, ਜਦੋਂ ਤੋਂ ਉਸ ਨੂੰ ਚਰਨ ਮਿਲਿਆ ਸੀ। ਇੱਦਾਂ ਹੀ ਸਮਾਂ ਬੀਤਦਾ ਗਿਆ। ਇੱਕ ਰਾਤ ਕੋਮਲ ਬਿਸਤਰੇ 'ਤੇ ਲੇਟੀ ਖਿੜਕੀ ਤੋਂ ਬਾਹਰ ਦੇਖ ਰਹੀ ਸੀ। ਚੰਨ ਦੀ ਰੋਸ਼ਨੀ ਤੇ ਖੇਤਾਂ ਵਿਚਲੇ ਖੁੱਲ੍ਹੇ ਰਾਹਾਂ ਤੱਕ ਰਹੀ ਸੀ। ਉਸ ਨੇ ਮਹਿਸੂਸ ਕੀਤਾ ਕਿ ਹਰ ਪਲ ਦਰਦ ਦੇ ਤਾਨੇ ਭਰਿਆ ਹੋਇਆ ਪਿਆ ਹੈ। ਉਸ ਦੇ ਦਿਲ ਵਿੱਚ ਇੱਕ ਛੋਟਾ ਜਿਹਾ ਹੌਸਲਾ ਸੀ, ਜੋ ਕਹਿੰਦਾ ਸੀ, ਹੌਸਲਾ ਰੱਖ ਕੋਮਲ, ਪਰ ਇਹ ਦਰਦ ਤੇਰੇ ਨਾਲ ਰਹੇਗਾ। ਅਗਲੇ ਸਵੇਰ ਕੋਮਲ ਆਪਣੇ ਪਿਓ ਲਈ ਦਵਾਈਆਂ ਲੈ ਕੇ ਬਾਹਰ ਨਿਕਲੀ। ਚਰਨੇ ਨੇ ਹੌਲੀ-ਹੌਲੀ ਉਸ ਦੇ ਪਿੱਛੇ ਕਦਮ ਰੱਖੇ। ਬਾਹਰਲੀ ਦੁਨੀਆ ਦੀ ਹਵਾ, ਪਿੰਡ ਦੀਆਂ ਰਾਹਾਂ ਤੇ ਛੂਹੀਆਂ ਗੱਲਾਂ ਹਰ ਪਲ ਕੋਮਲ ਨੂੰ ਹੌਲੀ-ਹੌਲੀ ਘੇਰ ਰਹੀਆਂ ਸੀ। ਦਿਨ ਬੀਤ ਗਿਆ। ਸ਼ਾਮ ਦੇ ਵੇਲੇ ਕੋਮਲ ਅਤੇ ਚਰਨ ਖਿੜਕੀ ਕੋਲ ਬੈਠੇ ਸੀ। ਕੋਈ ਵੱਡੀ ਗੱਲ ਨਹੀਂ ਸੀ, ਸਿਰਫ਼ ਇੱਕ ਚੁੱਪ, ਚਾਨਣ ਅਤੇ ਅੰਦਰਲੇ ਦਰਦ ਦੀ ਸਾਂਝ ਸੀ। ਚਰਨ ਨੇ ਹੌਲੀ ਜਿਹੇ ਕਿਹਾ, ਕੋਮਲ, ਮੈਂ ਜਾਣਦਾ ਹਾਂ ਇਹ ਸੌਖਾ ਨਹੀਂ, ਪਰ ਮੈਂ ਤੈਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦਾ। ਸਿਰਫ਼ ਮੇਰੀ ਸਾਂਝ ਤੇ ਮੇਰੀ ਮੌਜੂਦਗੀ ਹੌਲੀ-ਹੌਲੀ ਹੌਸਲਾ ਦੇਵੇ। ਕੋਮਲ ਨੇ ਹੌਲੀ-ਹੌਲੀ ਸਿਰ ਝੁਕਾਇਆ। ਦਿਲ ਦੇ ਦਰਦ ਅਤੇ ਸੁਪਨਿਆਂ ਦੀ ਘੁੰਮੜੀ ਹੌਲੀ-ਹੌਲੀ ਉਸ ਦੇ ਅੰਦਰੋਂ ਛਿੜ ਗਈ। ਉਹ ਜਾਣਦੀ ਸੀ ਕਿ ਇਹ ਰਿਸ਼ਤਾ ਸਿਰਫ਼ ਫਰਜ਼ ਲਈ ਹੈ ਤੇ ਉਸ ਦਾ ਸੁਪਨਾ ਤੇਰੇ ਪਲਾਂ ਦਾ ਹੱਕ ਨਹੀਂ ਸੀ। ਰਾਤ ਦੇ ਅਖੀਰਲੇ ਪਹਿਰ ਵਿੱਚ ਕੋਮਲ ਨੇ ਖਿੜਕੀ ਤੋਂ ਬਾਹਰ ਤੱਕਿਆ। ਚੰਨ ਦੀ ਰੋਸ਼ਨੀ ਹੌਲੀ-ਹੌਲੀ ਉਸ ਦੇ ਦਿਲ ਦੇ ਹਰ ਕੋਨੇ ਨੂੰ ਚੁੰਬ ਰਹੀ ਸੀ। ਉਹ ਮਹਿਸੂਸ ਕਰਦੀ ਸੀ ਇਹ ਰਿਸ਼ਤੇ ਨੇ ਉਸ ਦੇ ਸੁਪਨਿਆਂ, ਉਸ ਦੀ ਆਜ਼ਾਦੀ ਤੇ ਉਸ ਦੇ ਦਿਲ ਨੂੰ ਹੌਲੀ-ਹੌਲੀ ਤੋੜ ਦਿੱਤਾ ਹੈ। ਅਗਲੇ ਦਿਨ ਪਿੰਡ ਦੇ ਹੱਟੇ 'ਤੇ ਲੋਕਾਂ ਹੌਲੀ-ਹੌਲੀ ਇਸ ਗੱਲ ਦੀ ਚਰਚਾ ਕਰ ਰਹੇ ਸਨ। ਕੋਈ ਕਹਿੰਦਾ ਸੀ, ਚਰਨੇ ਨੇ ਚੰਗਾ ਰਿਸ਼ਤਾ ਚੁਣ ਲਿਆ ਏ, ਪਰ ਕੋਮਲ, ਉਹ ਕੁੜੀ ਹੁਣ ਵੀ ਦੁਖੀ ਰਹੇਗੀ। ਕੋਮਲ ਨੇ ਪੁੱਛਿਆ, ਪਰ ਉਸਨੇ ਹੌਲੀ-ਹੌਲੀ ਸਿਰ ਝੁਕਾਇਆ। ਦਿਲ ਵੀ ਮੜਿਆ, ਪਰ ਕੋਈ ਸ਼ਬਦ ਨਹੀਂ ਕਹਿ ਸਕੀ। ਇਹ ਹਫ਼ਤੇ ਬਾਅਦ ਕੋਮਲ ਨੇ ਆਪਣੀ ਨੌਜਵਾਨੀ ਦੇ ਸੁਪਨਿਆਂ ਨੂੰ ਪਿੱਛੇ ਛੱਡ ਕੇ ਫੈਸਲਾ ਕੀਤਾ। ਉਹ ਸਿਰਫ਼ ਆਪਣੇ ਫਰਜ਼ ਲਈ ਨਿਭਾ ਰਹੀ ਸੀ।
ਚਰਨੇ ਦੀ ਸਾਂਝ ਉਸ ਦੇ ਲਈ ਇੱਕ ਛਾਂ ਵਾਂਗ ਸੀ, ਪਿਆਰ ਬਿਨਾਂ ਦਿਖਾਈ ਦਿੱਤਾ, ਪਰ ਦਰਦ ਤੇ ਤਣਾਅ ਨਾਲ ਭਰਿਆ ਹੋਇਆ ਸੀ। ਕੋਮਲ ਦੇ ਦਿਲ ਵਿੱਚ ਹੌਲੀ-ਹੌਲੀ ਇੱਕ ਖਾਲੀਪਣ ਆ ਗਿਆ ਸੀ। ਉਸ ਨੇ ਮਹਿਸੂਸ ਕੀਤਾ ਕਿ ਉਹ ਜ਼ਿੰਦਗੀ ਨੂੰ ਫਰਜ਼ ਦੇ ਨਾਲ ਬਚਾ ਰਹੀ ਹੈ, ਪਰ ਦਰਦ ਉਸ ਦੇ ਹਰ ਸਾਹ ਵਿੱਚ ਵਸ ਗਿਆ ਸੀ। ਹਰ ਰੋਜ਼ ਉਹ ਪਿੰਡ ਦੇ ਖੇਤਾਂ ਵਿੱਚ ਖੜ੍ਹ ਕੇ ਸੋਚਦੀ, ਮੈਨੂੰ ਇਹ ਰਿਸ਼ਤਾ ਮਨਜ਼ੂਰ ਕਰਨਾ ਪਿਆ, ਪਰ ਇਹ ਦਰਦ ਮੇਰੇ ਨਾਲ ਹਮੇਸ਼ਾ ਹੀ ਰਹੂਗਾ। ਅਖੀਰਲੇ ਪਲ ਵਿੱਚ ਕੋਮਲ ਖਿੜਕੀ ਤੋਂ ਬਾਹਰ ਤੱਕਦੀ ਰਹੀ। ਚੰਨ ਦੀ ਨਰਮ ਰੋਸ਼ਨੀ ਹੌਲੀ-ਹੌਲੀ ਉਸਦੇ ਚਿਹਰੇ 'ਤੇ ਪਈ ਰਹੀ। ਉਸ ਦਾ ਦਿਲ ਪਿਛਲੇ ਸੁਪਨਿਆਂ ਦੇ ਖਾਕੇ ਵਿੱਚ ਫਸਿਆ ਗਿਆ ਹੋਇਆ ਸੀ, ਪਰ ਮੂੰਹ 'ਤੇ ਹੌਲੀ ਇੱਕ ਸਫੈਦ ਲਕੀਰ ਹੌਸਲੇ ਦੀ ਸੀ। ਕੋਮਲ ਨੇ ਜਾਣ ਲਿਆ ਕਿ ਇਹ ਉਸ ਦੀ ਜ਼ਿੰਦਗੀ ਹੈ, ਪਿਆਰ ਬਿਨਾਂ ਖੁਸ਼ੀ, ਸੁਪਨੇ ਬਿਨਾਂ ਆਜ਼ਾਦੀ ਅਤੇ ਦਰਦ ਦੇ ਨਾਲ। ਇਸ ਤਰ੍ਹਾਂ ਕੋਮਲ ਅਤੇ ਚਰਨੇ ਦੀ ਕਹਾਣੀ ਦਰਦ ਅਤੇ ਨਾਲ ਖਤਮ ਹੋ ਗਈ ਸੀ। ਸਿਰਫ ਫਰਜ਼, ਪਿੰਡ ਦੇ ਦਬਾਅ ਤੇ ਹੌਲੀ-ਹੌਲੀ ਤੋੜਦੇ ਸੁਪਨੇ, ਇਹ ਸਭ ਉਸ ਦੀ ਜ਼ਿੰਦਗੀ ਦੀ ਹਕੀਕਤ ਬਣ ਗਏ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ, ਤੇ ਸਾਨੂੰ ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੋਊਗੀ। ਤੇ ਜਿਨ੍ਹਾਂ ਵੀਰਾਂ ਨੂੰ ਆਪਣੀ ਕਹਾਣੀ ਪਸੰਦ ਆਈ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਨ ਅਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ।